ਹੁਣ ਨਾ ਸਾਰੇ ਦੋਗਲੇ ਤੇ ਘਟੀਆ ਲੋਕ ਕਮੈਂਟ ਕਰ ਕਰਕੇ ਆਪਣੀ ਭੜਾਸ ਕੱਢ ਰਹੇ ਆ। ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖ ਲਈ ਹੋਣੀ ਆ ਜਿਹਦੇ ਵਿੱਚ ਕਿ ਇੱਕ ਪਿਓ ਨੇ ਆਪਣੀ ਕੁੜੀ ਦੇ ਜਿਹੜੇ ਪਿੱਛੇ ਹੱਥ ਬੰਨ੍ਹ ਕੇ ਉਹਨੂੰ ਕੀ ਹੈ ਨਹਿਰ ਵਿੱਚ ਸੁੱਟਤਾ। ਕਿਉਂ? ਕਿਉਂਕਿ ਉਹਦਾ ਕਹਿਣਾ ਕਿ ਇਸ ਕੁੜੀ ਨੇ ਮੇਰਾ ਮੂੰਹ ਕਾਲਾ ਕਰਵਾਤਾ। ਤਾਂ ਉਹ ਕੁੜੀ ਦੀ ਤੁਸੀਂ ਏਜ ਦਾ ਅੰਦਾਜ਼ਾ ਲਾ ਸਕਦੇ ਹੋ, ਉਸ ਦੀ ਉਮਰ ਦਾ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਉਸ ਵੀਡੀਓ ਵਿੱਚ ਕੀ ਆ ਉਹ ਕੁੜੀ ਕੀ ਆ ਅਠਾਰਾਂ ਉੱਨੀ ਸਾਲਾਂ ਤੋਂ ਵੱਧ ਦੀ ਆ, ਘੱਟ ਦੀ ਨਹੀਂ ਹੋਣੀ। ਤੇ ਲੋਕ ਉਹ ਘਟੀਆ ਨੇ ਜਿਹੜੇ ਉਸ ਵੀਡੀਓ ਥੱਲੇ ਜਾ ਜਾ ਕਮੈਂਟ ਕਰਦੇ ਨੇ ਕਿ ਬਹੁਤ ਵਧੀਆ ਹੋਇਆ, ਇਹ ਇਹ ਤਾਂ ਬੰਦਾ ਅਣਖੀ ਆ, ਅਣਖੀਆਂ ਵਾਲਾ ਕੰਮ ਕਰਿਆ। ਤੇ ਇਹ ਜਿਹੜੇ ਲੋਕ ਕਮੈਂਟ ਕਰ ਰਹੇ ਨੇ, ਇਹ ਉਹ ਲੋਕ ਨੇ, ਇਹਨਾਂ ਚੋਂ ਪੰਜਾਹ ਪਰਸੈਂਟ ਅੱਧੇ ਲੋਕ ਉਹ ਹੋਣੇ ਨੇ ਜਿਨ੍ਹਾਂ ਦੀਆਂ ਆਪਦੀਆਂ ਘਰਵਾਲੀਆਂ ਦੋ ਦੋ ਵਾਰੀ ਭੱਜੀਆਂ ਹੋਣੀਆਂ ਤੇ ਉਹਨਾਂ ਨੂੰ ਦੋ ਦੋ ਵਾਰੀ ਮੋੜ ਕੇ ਲਿਆਏ ਆ, ਪਰ ਉਹਨਾਂ ਲਈ ਉਹ ਕੁਛ ਨਹੀਂ ਕਰ ਸਕੇ। ਪਰ ਉਹ ਕਮੈਂਟਾਂ 'ਚ ਜਾ ਕੇ ਇਹ ਗੱਲਾਂ ਕਰਦੇ ਨੇ ਕਿ ਇਹ ਬੰਦੇ ਨੇ ਅਣਖੀਆਂ ਵਾਲਾ ਕੰਮ ਕੀਤਾ, ਕਿਉਂਕਿ ਉਹ ਬੰਦਿਆਂ ਤੋਂ ਆਪਣੇ ਆਪ ਤੋਂ ਕੋਈ ਇੱਦਾਂ ਦਾ ਕੰਮ ਨਹੀਂ ਹੋਇਆ ਜਾਂ ਉਹ ਕਰ ਨਹੀਂ ਸਕੇ, ਪਰ ਉਹ ਆਪਦੀ ਭੜਾਸ ਕੀ ਹੈ ਕਮੈਂਟਾਂ 'ਚ ਜਾ ਕੇ ਕਰਦੇ ਨੇ, ਉੱਥੇ ਜਾ ਕੇ ਕੱਢਦੇ ਨੇ। ਚਲੋ ਮੰਨਦੇ ਹਾਂ ਬੱਚਿਆਂ ਤੋਂ ਗਲਤੀ ਵੀ ਹੋ ਜਾਂਦੀ ਆ। ਹੁਣ ਤੱਕ ਮੈਂ ਵੀ ਇੱਦਾਂ ਦੇ ਬਥੇਰੇ ਜਿਹੜੇ ਕੇਸ ਦੇਖ ਚੁੱਕਿਆ ਆਪਦੇ ਪਿੰਡ ਵਿੱਚ ਜਾਂ ਕਹਿ ਸਕਦੇ ਹਾਂ ਆਪਦੇ ਪਿੰਡ ਦੇ ਆਸੇ-ਪਾਸੇ ਦੇ ਪਿੰਡਾਂ ਵਿੱਚ ਜਾਂ ਕਿਤੇ ਵੀ। ਬੱਚੇ ਗਲਤ ਕਦਮ ਵੀ ਚੱਕ ਲੈਂਦੇ ਨੇ, ਪਰ ਮਾਂ ਪਿਓ ਇਹ ਨਹੀਂ ਕਰਦਾ ਕਿ ਉਹਨਾਂ ਨੂੰ ਕਤਲ ਕਰ ਦੇ ਜਾਂ ਉਹਨਾਂ ਨਾਲ ਇੰਨਾ ਮਤਲਬ ਅਣਮਨੁੱਖੀ ਵਿਵਹਾਰ ਕਰੇ ਕਿ ਉਹਨਾਂ ਦੇ ਹੱਥ ਬੰਨ੍ਹ ਕੇ ਉਹਨਾਂ ਨੂੰ ਨਹਿਰ ਵਿੱਚ ਸੁੱਟ ਦੇ। ਚਲੋ ਪਿਓ ਦੇ ਆਪਾਂ ਜਜ਼ਬਾਤ ਨਹੀਂ ਸਮਝ ਸਕਦੇ ਕਿ ਉਸ ਸਮੇਂ ਉਹਦੇ ਦਿਲ ਉੱਤੇ ਕੀ ਬੀਤੀ ਹੋਣੀ ਆ, ਉਹਦੇ ਮਨ ਵਿੱਚ ਕਿੰਨਾ ਗੁੱਸਾ ਹੋਣਾ। ਉਹ ਬੰਦੇ ਨੂੰ ਚਲੋ ਨਹੀਂ ਪਤਾ ਲੱਗਿਆ, ਚਲੋ ਜੋ ਵੀ ਹੋ ਗਿਆ ਹੋ ਗਿਆ, ਪਰ ਸਭ ਤੋਂ ਘਟੀਆ ਗੱਲ ਹੈ ਜਿਹੜੀ ਜਿਹੜੀ ਸ਼ਰਮ ਕਰਨ ਵਾਲੀ ਗੱਲ ਹੈ, ਉਹ ਮੈਂ ਮੈਨੂੰ ਸਭ ਤੋਂ ਵੱਧ ਜਿਹੜਾ ਗੁੱਸਾ ਉਹ ਉਹ ਲੋਕਾਂ 'ਤੇ ਆ ਜਿਹੜੇ ਕਿ ਘਟੀਆ ਘਟੀਆ ਜਾ ਕੇ ਕਮੈਂਟ ਕਰ ਰਹੇ ਨੇ। ਜਿਹੜੇ ਲੋਕ ਝੂਠੇ ਅਣਖੀ ਬਣਨ ਦਾ ਦਿਖਾਵਾ ਕਰਦੇ ਆ ਨਾ ਕਮੈਂਟਾਂ 'ਚ ਜਾ ਕੇ, ਤੇ ਉਹਨਾਂ ਦਾ ਆਪਦਾ ਬੱਚਾ ਕੋਈ ਇੱਦਾਂ ਦਾ ਕਦਮ ਚੱਕ ਲੇ, ਆਪਦੇ ਘਰ ਵਾਲੀ ਜਾਂ ਆਪਦਾ ਧੀ ਜਾਂ ਆਪਦਾ ਪੁੱਤ, ਤਾਂ ਮੈਂ ਸ਼ੋਰ ਹੈ ਜਿਹੜੇ ਬੰਦਿਆਂ ਨੇ ਜੇ ਹਜ਼ਾਰ ਲੋਕਾਂ ਨੇ ਕਮੈਂਟ ਕਰਿਆ ਕਿ ਇਹ ਬੰਦੇ ਨੇ ਅਣਖੀਆਂ ਵਾਲਾ ਕੰਮ ਕੀਤਾ, ਉਹ ਆਪਦੇ ਧੀ ਨੂੰ, ਆਪਦੇ ਪੁੱਤ ਨੂੰ ਜਾਂ ਆਪਦੇ ਘਰ ਵਾਲੀ ਨੂੰ ਇੱਦਾਂ ਦੀ ਸਜ਼ਾ, ਇੱਦਾਂ ਦੇ ਗੁਨਾਹ ਦੀ ਸਜ਼ਾ ਬਿਲਕੁਲ ਵੀ ਨਹੀਂ ਦੇਣਗੇ। ਪਰ ਉਹ ਕਮੈਂਟਾਂ 'ਚ ਜਾ ਕੇ ਇਹ ਗੱਲਾਂ ਜ਼ਰੂਰ ਕਰਨਗੇ ਕਿ ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ। ਪਰ ਅਸਲ ਵਿੱਚ ਉਹ ਬੰਦੇ ਇੱਦਾਂ ਦੇ ਨਹੀਂ ਹੁੰਦੇ। ਜਾਂ ਉਹਨਾਂ ਨੇ ਕੀ ਆ ਬਸ ਆਪਣੀ ਇੱਕ ਭੜਾਸ ਕੱਢਣੀ ਹੁੰਦੀ ਆ ਕਿ ਅਸੀਂ ਨਹੀਂ ਇਹ ਕੰਮ ਕਰ ਸਕੇ ਪਰ ਕਿਸੇ ਹੋਰ ਨੇ ਕਰਕੇ ਦਿਖਾਇਆ, ਤਾਂ ਇਸ ਲਈ ਉਹਨਾਂ ਨੇ ਕੀ ਆ ਭੜਾਸ ਕੱਢਣੀ ਹੁੰਦੀ ਆ। ਦੋਗਲੇ ਮੈਂ ਇਸ ਲਈ ਉਹਨਾਂ ਨੂੰ ਕਹਿੰਦਾ ਕਿ ਉਹ ਖੁਦ ਦੂਜਿਆਂ ਨੂੰ ਇਹ ਚੀਜ਼ਾਂ ਕਰਨ ਲਈ ਕਹਿੰਦੇ ਨੇ, ਪਰ ਆਪ ਨਹੀਂ ਕਰਦੇ। ਕਦੇ ਵੀ ਉਹ ਆਪਣੀ ਜ਼ਿੰਦਗੀ 'ਚ ਇੱਦਾਂ ਦਾ ਕੰਮ ਨਹੀਂ ਕਰਨਗੇ।